ਜਦੋਂ ਜਾਦੂਗਰਨੀ Noor shah ਦਾ ਟਾਕਰਾ ਹੁੰਦਾ ਸ੍ਰੀ Guru nanak dev ji ਦੇ ਨਾਲ। ਇੱਕ ਵਾਰ ਸ੍ਰੀ Guru nanak dev ji ਤੇ ਮਰਦਾਨਾ ਜੀ ਯਾਤਰਾ ਤੇ ਅਸਾਮ ਦੇ ਇੱਕ ਗੋਲਾਘਾਟ ਜ਼ਿਲ੍ਹੇ ਦੇ ਵਿੱਚ ਗਏ ਹੁੰਦੇ ਹਨ ਤੇ ਇੱਕ ਰੁੱਖ ਦੇ ਥੱਲੇ ਆਪਣਾ ਡੇਰਾ ਲਗਾ ਲੈਂਦੇ ਹਨ। ਤੇ ਮਰਦਾਨਾ ਜੀ Guru nanak dev ji ਨੂੰ ਕਹਿੰਦੇ ਨੇ ਕਿ ਇੱਥੋਂ ਦੇ ਲੋਕ ਬੜੇ ਸੁੰਦਰ ਨੇ ਤੇ ਇਹਨਾਂ ਦੇ ਕੱਪੜਿਆਂ ਦਾ ਰੀਤੀ ਵੀ ਰਿਵਾਜ ਵੀ ਆਪਣੇ ਨਾਲੋਂ ਬਿਲਕੁਲ ਵੱਖਰਾ ਹੈ। Guru ਜੀ, ਮੈਨੂੰ ਆਗਿਆ ਦਿਓ, ਮੈਂ ਸ਼ਹਿਰ ਨੂੰ ਘੁੰਮ ਕੇ ਵੇਖਣਾ ਚਾਹਣਾ ਤੇ ਨਾਲੇ ਕੁਝ ਖਾ ਵੀ ਲਊਂਗਾ, ਮੈਨੂੰ ਭੁੱਖ ਵੀ ਬੜੀ ਲੱਗੀ ਆ। ਤਾਂ ਸ਼੍ਰੀ Guru nanak dev ji ਸਭ ਜਾਣੀ ਜਾਣ ਕਹਿੰਦੇ ਨੇ ਕਿ ਇੱਥੋਂ ਦੇ ਲੋਕ ਤਾਂਤਰਿਕ ਵਿੱਦਿਆ ਜਾਣਦੇ ਨੇ, ਇਹ ਪਰਦੇਸ਼ੀ ਬੰਦੇ ਨੂੰ ਦੇਖ ਕੇ ਉਹਦੇ ਨਾਲ ਬੁਰਾ ਵਿਵਹਾਰ ਕਰਦੇ ਨੇਗੇ। ਪਰ ਮਰਦਾਨਾ ਜੀ ਜਿੱਦ ਕਰ ਲੈਂਦੇ ਨੇ ਕਿ ਨਹੀਂ Guru ਜੀ, ਮੈਂ ਦੇਖਣਾ ਚਾਹਣਾ ਇਹ ਸ਼ਹਿਰ ਨੂੰ ਘੁੰਮ ਕੇ ਤੇ ਮੈਨੂੰ ਭੁੱਖ ਵੀ ਲੱਗੀ ਆ ਤੇ ਮੈਂ ਕੁਝ ਖਾ ਵੀ ਲਊਂਗਾ। ਤੇ Guru ਜੀ ਆਗਿਆ ਦੇ ਦਿੰਦੇ ਹਨ। ਜਦੋਂ ਮਰਦਾਨਾ ਜੀ ਸ਼ਹਿਰ ਦੇ ਵਿੱਚ ਜਾਂਦੇ ਨੇ ਤੇ ਇੱਕ ਖੂਹ ਦੇ ਕੋਲ ਪਾਣੀ ਭਰਦੀਆਂ ਸੁੰਦਰ ਇਸਤਰੀਆਂ ਹੁੰਦੀਆਂ ਹਨ। ਤਾਂ ਮਰਦਾਨਾ ਜੀ ਉਹਨਾਂ ਕੋਲ ਜਾਂਦੇ ਨੇ ਤੇ ਕਹਿੰਦੇ ਨੇ ਕਿ ਮੈਂ ਮੈਨੂੰ ਬੜੀ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਆ ਦਿਓ। ਤਾਂ ਇਸਤਰੀਆਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਪਾਣੀ ਪਿਆ ਦਿੰਦੇ ਨੇ। ਅਸਲ ਦੇ ਵਿੱਚ ਉਹ ਜਾਦੂਗਰਨੀਆਂ ਹੁੰਦੀਆਂ ਨੇ ਤੇ ਜਿਹੜੇ ਵੀ ਪਰਦੇਸੀ ਬੰਦਾ ਉੱਥੇ ਆਉਂਦਾ ਤਾਂ ਉਹਦੇ ਨਾਲ ਬੁਰਾ ਵਿਵਹਾਰ ਕਰਨ ਵਾਲੀਆਂ ਉਹੀ ਔਰਤਾਂ ਸਨ। ਤੇ ਉਹਨਾਂ ਦੇ ਵਿੱਚ ਇੱਕ ਔਰਤ ਮਰਦਾਨਾ ਜੀ ਨੂੰ ਕਹਿੰਦੀ ਆ ਕਿ ਤੁਸੀਂ ਮੇਰੇ ਘਰ ਚੱਲੋ, ਮੈਂ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਘਰ ਆ ਕੇ ਭੋਜਨ ਛਕੋ। ਤਾਂ ਮਰਦਾਨਾ ਜੀ ਕਹਿ ਦਿੰਦੇ ਨੇ ਕਿ ਠੀਕ ਹੈ। ਤੇ ਉਹਨਾਂ ਦੇ ਮਰਦਾਨਾ ਜੀ ਉਸ ਜਾਦੂਗਰਨੀ ਦੇ ਘਰ ਚਲੇ ਜਾਂਦੇ ਨੇ। ਤੇ ਜਦੋਂ ਮਰਦਾਨਾ ਜੀ ਭੋਜਨ ਛਕ ਰਹੇ ਹੁੰਦੇ ਨੇ ਤੇ ਜਾਦੂਗਰਨੀ ਬੜੇ ਹੀ ਚਲਾਕ ਤਰੀਕੇ ਦੇ ਨਾਲ ਉਹਨਾਂ ਦੇ ਗਲ ਦੇ ਵਿੱਚ ਤਵੀਤ ਪਾ ਦਿੰਦੀ ਆ ਤੇ ਮਰਦਾਨਾ ਜੀ ਭੇਡੂ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਤੇ ਮਰਦਾਨਾ ਜੀ ਸਮਝ ਜਾਂਦੇ ਨੇ ਕਿ ਉਹ ਫਸ ਚੁੱਕੇ ਨੇਗੇ, ਉਹ ਇਹਨਾਂ ਦੇ ਜਾਲ ਦੇ ਵਿੱਚ ਆ ਚੁੱਕੇ ਨੇਗੇ। ਤੇ Guru nanak dev ji ਸਭ ਜਾਣੀ ਜਾਣ ਉਹਨਾਂ ਦੇ ਘਰ ਆਉਂਦੇ ਨੇ ਤੇ ਜਦੋਂ ਦੇਖਦੇ ਨੇ ਕਿ ਮਰਦਾਨਾ ਜੀ ਨੂੰ ਭੇਡੂ ਦੇ ਵਿੱਚ ਤਬਦੀਲ ਕਰਕੇ ਕਿੱਲੇ ਦੇ ਨਾਲ ਬੰਨਿਆ ਹੁੰਦਾ ਹੈ। Guru nanak dev ji ਆਵਾਜ਼ ਲਗਾਉਂਦੇ ਨੇ ਕਿ ਮੇਰਾ ਸਾਥੀ ਜਿਹੜਾ ਜਿਹਨੂੰ ਤੁਸੀਂ ਕੈਦ ਕੀਤਾ ਹੈ ਉਹਨੂੰ ਤੁਸੀਂ ਛੱਡ ਦਿਓ। ਤੇ ਜਾਦੂਗਰਨੀਆਂ ਜਿੰਨੇ ਵੀ ਤੰਤਰ ਮੰਤਰ ਉਹ ਜਾਣਦੇ ਨੇ ਸਾਰੇ Guru ਸਾਹਿਬ ਦੇ ਉੱਤੇ ਵਰਤਣੇ ਲੱਗ ਜਾਂਦੇ ਨੇ, ਪਰ ਉਹਨਾਂ ਦੀ ਕੋਈ ਵਾਹ ਨਹੀਂ ਚੱਲਦੀ। ਇਹਦੇ ਵਿੱਚ Guru nanak dev ji ਮਰਦਾਨਾ ਜੀ ਦੇ ਉੱਤੇ ਪਾਣੀ ਪਾਉਂਦੇ ਨੇਗੇ ਸਿਮਰਨ ਕਰਦੇ ਹੋਏ ਤੇ ਮਰਦਾਨਾ ਜੀ ਠੀਕ ਹੋ ਜਾਂਦੇ ਨੇ। ਜਦੋਂ ਮਰਦਾਨਾ ਜੀ ਠੀਕ ਹੋ ਜਾਂਦੇ ਨੇ ਤੇ Guru ਸਾਹਿਬ ਦੇ ਪੈਰੀ ਪੈ ਜਾਂਦੇ ਨੇ ਕਿ Guru ਜੀ, ਮੈਂ ਤੁਹਾਡੀ ਗੱਲ ਨਹੀਂ ਮੰਨੀ, ਇਸ ਚੀਜ਼ ਦੀ ਮੈਨੂੰ ਸਜ਼ਾ ਮਿਲੀ। ਤੇ ਮਰਦਾਨਾ ਜੀ ਨੂੰ Guru ਨਾਨਕ ਦੇਵ ਸਾਹਿਬ ਕਹਿੰਦੇ ਨੇਗੇ ਕਿ ਚਲੋ ਜੋ ਹੋ ਗਿਆ ਸੋ ਹੋ ਗਿਆ, ਤੂੰ ਰਬਾਬ ਜਾ ਤੇ ਆਪਾਂ ਸਿਮਰਨ ਕਰਦੇ ਆਂਗੇ। ਜਿਹੜੀ ਉਹ ਜਾਦੂਗਰਨੀਆਂ ਹੁੰਦੀਆਂ ਨੇਗੀਆਂ ਉਹ ਆਪਣੀ ਹੈੱਡ ਨੂੰ ਬੁਲਾ ਲੈਂਦੇ ਨੇ, ਜਿਹਦਾ ਨਾਮ ਹੁੰਦਾ ਜਾਦੂਗਰਨੀ Noor shah. ਤੇ ਜਦੋਂ ਜਾਦੂਗਰਨੀ ਉਹ ਆਉਂਦੀ ਆ, ਗੁੱਸੇ ਦੇ ਵਿੱਚ ਦੇਖਦੀ ਹੈ ਕਿ Guru ਸਾਹਿਬ ਨੂੰ, ਤੇ ਉਹਨੂੰ ਜਿੰਨੀਆਂ ਤੰਤਰ ਮੰਤਰ ਜਿੰਨੀਆਂ ਵਿੱਦਿਆਵਾਂ ਆਉਂਦੀਆਂ ਨੇ ਸਾਰੀਆਂ ਲਾ ਦਿੰਦੀ ਆ, ਪਰ Guru ਸਾਹਿਬ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ ਹੈਗਾ। Noor shah ਤੇ ਨਾਲ ਦੀਆਂ ਜਾਦੂਗਰਨੀਆਂ ਸਾਰੀਆਂ Guru ਸਾਹਿਬ ਦੇ ਪੈਰਾਂ 'ਚ ਪੈ ਜਾਂਦੀਆਂ ਨੇਗੀਆਂ। ਉਹ ਸਮਝ ਜਾਂਦੀਆਂ ਨੇ ਕਿ ਇਹ ਕੋਈ ਰੱਬੀ ਰੂਹ ਹੈ। ਕਹਿੰਦੇ ਨੇ ਕਿ ਅਸੀਂ ਬੜੇ ਪਾਪੀ ਹਾਂ, ਅਸੀਂ ਬੜੇ ਪਾਪ ਕੀਤੇ ਨੇ, Guru ਸਾਹਿਬ ਸਾਨੂੰ ਮਾਫ ਕਰ ਦਿਓ। ਤਾਂ Guru ਸਾਹਿਬ ਕਹਿੰਦੇ ਨੇਗੇ ਕਿ ਤੁਸੀਂ ਇਹ ਜਿਹੜੇ ਕਾਲੇ ਇਲਮ ਜਾਂ ਫਿਰ ਤਾਂਤਰਿਕ ਵਿੱਦਿਆ ਦਾ ਕੰਮ ਛੱਡ ਕੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰੋ ਤਾਂ ਤੁਹਾਡੇ ਸਾਰੇ ਪਾਪ ਧੁਲ ਜਾਣਗੇ ਤੇ ਰੱਬ ਦਾ ਸਿਮਰਨ ਕਰਿਆ ਕਰੋ। ਤਾਂ ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ।